ਰਿਸ਼ਤਿਆਂ ਨੂੰ ਸ਼ਰਮਸਾਰ ਕਰਦਾ ਤੇ ਬੜਾ ਹੀ ਹੈਰਾਨ ਕਰਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਪਟਨਾ ਦੇ ਵਿੱਚ ਵਿਧਵਾ ਨੂੰਹ ਨੂੰ ਸਹੁਰੇ ਦੇ ਵੱਲੋਂ ਹੀ ਪ੍ਰਪੋਜ਼ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਫਾਦਰ ਇਨ ਲਾਅ ਯਾਨੀ ਕਿ ਸਹੁਰੇ ਤੇ ਵੱਡੇ ਇਲਜ਼ਾਮ ਵੀ ਲੱਗੇ ਨੇ। 78 ਸਾਲਾ ਇਹ ਵਿਅਕਤੀ, ਜਿਸ ਤੇ ਇਸ ਦੀ ਨੂੰਹ ਨੇ ਇਲਜ਼ਾਮ ਲਾਏ ਨੇ ਕਿ ਮਾੜੀ ਨਜ਼ਰ ਰੱਖਦਾ ਸੀ। ਤਾਂ ਇਸੇ ਮਾਮਲੇ ਦੇ ਵਿੱਚ ਇਹ ਜਿਹੜਾ ਕੇਸ ਸਾਹਮਣੇ ਆਇਆ ਤਾਂ ਦੱਸਿਆ ਜਾ ਰਿਹਾ ਕਿ ਵਿਧਵਾ ਨੂੰਹ ਹੈ, ਪੁੱਤ ਦੀ ਮੌਤ ਤੋਂ ਬਾਅਦ ਇਹ ਸਹੁਰਾ ਜਿਹੜਾ ਆਪਣੀ ਨੂੰਹ ਤੇ ਮਾੜੀ ਅੱਖ ਰੱਖਦਾ ਸੀ ਤੇ ਇਸ ਦੇ ਵੱਲੋਂ ਆਪਣੀ ਨੂੰਹ ਨੂੰ ਪ੍ਰਪੋਜ਼ ਕੀਤਾ ਗਿਆ। ਇਸ ਦੇ ਨਾਲ ਕਿ ਉਸ ਦੇ ਨਾਲ ਕਈ ਵਾਰ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਮਹਿਲਾ ਜਿਹੜੀ ਹੈ ਉਹ ਪੁਲਿਸ ਦੇ ਕੋਲ ਪਹੁੰਚੀ ਹੈ।
दो बेटों के साथ वो अपने ससुराल में ही बहुत निश्चिंत होकर के रह रही थी कि ससुर पिता स्वरूप होते हैं और उनका सानिध्य उनके गार्जियनशिप में जो है वो आराम से रह पाएगी। लेकिन एक दिन वो बीमार पड़े और उस बीमार में जो है उन्होंने सीमाओं को लांघने की कोशिश।
ਰਿਸ਼ਤਿਆਂ ਨੂੰ ਸ਼ਰਮਸਾਰ ਕਰਦਾ ਤੇ ਬੜਾ ਹੀ ਹੈਰਾਨ ਕਰਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਪਟਨਾ ਦੇ ਵਿੱਚ ਵਿਧਵਾ ਨੂੰਹ ਨੂੰ ਸਹੁਰੇ ਦੇ ਵੱਲੋਂ ਹੀ ਪ੍ਰਪੋਜ਼ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਫਾਦਰ ਇਨ ਲਾਅ ਯਾਨੀ ਕਿ ਸਹੁਰੇ ਤੇ ਵੱਡੇ ਇਲਜ਼ਾਮ ਵੀ ਲੱਗੇ ਨੇ। 78 ਸਾਲਾ ਇਹ ਵਿਅਕਤੀ, ਜਿਸ ਤੇ ਇਸ ਦੀ ਨੂੰਹ ਨੇ ਇਲਜ਼ਾਮ ਲਾਏ ਨੇ ਕਿ ਮਾੜੀ ਨਜ਼ਰ ਰੱਖਦਾ ਸੀ। ਤਾਂ ਇਸੇ ਮਾਮਲੇ ਦੇ ਵਿੱਚ ਇਹ ਜਿਹੜਾ ਕੇਸ ਸਾਹਮਣੇ ਆਇਆ ਤਾਂ ਦੱਸਿਆ ਜਾ ਰਿਹਾ ਹੈ ਕਿ ਵਿਧਵਾ ਨੂੰਹ ਹੈ, ਪੁੱਤ ਦੀ ਮੌਤ ਤੋਂ ਬਾਅਦ ਇਹ ਸਹੁਰਾ ਜਿਹੜਾ ਆਪਣੀ ਨੂੰਹ ਤੇ ਮਾੜੀ ਅੱਖ ਰੱਖਦਾ ਸੀ ਤੇ ਇਸ ਦੇ ਵੱਲੋਂ ਆਪਣੀ ਨੂੰਹ ਨੂੰ ਪ੍ਰਪੋਜ਼ ਕੀਤਾ ਗਿਆ। ਇਸ ਦੇ ਨਾਲ ਕਿ ਉਸ ਦੇ ਨਾਲ ਕਈ ਵਾਰ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਮਹਿਲਾ ਜਿਹੜੀ ਹੈ ਉਹ ਪੁਲਿਸ ਦੇ ਕੋਲ ਪਹੁੰਚੀ ਹੈ।
दो बेटों के साथ वो अपने ससुराल में ही बहुत निश्चिंत होकर के रह रही थी कि ससुर पिता स्वरूप होते हैं और उनका सानिध्य उनके गार्जियनशिप में जो है वो आराम से रह पाएगी। लेकिन एक दिन वो बीमार पड़े और उस बीमार में जो है उन्होंने सीमाओं को लांघने की कोशिश।
ਰਿਸ਼ਤਿਆਂ ਨੂੰ ਸ਼ਰਮਸਾਰ ਕਰਦਾ ਤੇ ਬੜਾ ਹੀ ਹੈਰਾਨ ਕਰਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਪਟਨਾ ਦੇ ਵਿੱਚ ਵਿਧਵਾ ਨੂੰਹ ਨੂੰ ਸਹੁਰੇ ਦੇ ਵੱਲੋਂ ਹੀ ਪ੍ਰਪੋਜ਼ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਫਾਦਰ ਇਨ ਲਾਅ ਯਾਨੀ ਕਿ ਸਹੁਰੇ ਤੇ ਵੱਡੇ ਇਲਜ਼ਾਮ ਵੀ ਲੱਗੇ ਨੇ। 78 ਸਾਲਾ ਇਹ ਵਿਅਕਤੀ, ਜਿਸ ਤੇ ਇਸ ਦੀ ਨੂੰਹ ਨੇ ਇਲਜ਼ਾਮ ਲਾਏ ਨੇ ਕਿ ਮਾੜੀ ਨਜ਼ਰ ਰੱਖਦਾ ਸੀ। ਤਾਂ ਇਸੇ ਮਾਮਲੇ ਦੇ ਵਿੱਚ ਇਹ ਜਿਹੜਾ ਕੇਸ ਸਾਹਮਣੇ ਆਇਆ ਤਾਂ ਦੱਸਿਆ ਜਾ ਰਿਹਾ ਹੈ ਕਿ ਵਿਧਵਾ ਨੂੰਹ ਹੈ, ਪੁੱਤ ਦੀ ਮੌਤ ਤੋਂ ਬਾਅਦ ਇਹ ਸਹੁਰਾ ਜਿਹੜਾ ਆਪਣੀ ਨੂੰਹ ਤੇ ਮਾੜੀ ਅੱਖ ਰੱਖਦਾ ਸੀ ਤੇ ਇਸ ਦੇ ਵੱਲੋਂ ਆਪਣੀ ਨੂੰਹ ਨੂੰ ਪ੍ਰਪੋਜ਼ ਕੀਤਾ ਗਿਆ। ਇਸ ਦੇ ਨਾਲ ਕਿ ਉਸ ਦੇ ਨਾਲ ਕਈ ਵਾਰ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਮਹਿਲਾ ਜਿਹੜੀ ਹੈ ਉਹ ਪੁਲਿਸ ਦੇ ਕੋਲ ਪਹੁੰਚੀ ਹੈ।
दो बेटों के साथ वो अपने ससुराल में ही बहुत निश्चिंत होकर के रह रही थी कि ससुर पिता स्वरूप होते हैं और उनका सानिध्य उनके उनके गार्जियनशिप में जो है वो आराम से रह पाएगी। लेकिन एक दिन वो बीमार पड़े और उस बीमार में जो है उन्होंने सीमाओं को लांघने की कोशिश।
ਰਿਸ਼ਤਿਆਂ ਨੂੰ ਸ਼ਰਮਸਾਰ ਕਰਦਾ ਤੇ ਬੜਾ ਹੀ ਹੈਰਾਨ ਕਰਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਪਟਨਾ ਦੇ ਵਿੱਚ ਵਿਧਵਾ ਨੂੰਹ ਨੂੰ ਸਹੁਰੇ ਦੇ ਵੱਲੋਂ ਹੀ ਪ੍ਰਪੋਜ਼ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਫਾਦਰ ਇਨ ਲਾਅ ਯਾਨੀ ਕਿ ਸਹੁਰੇ ਤੇ ਵੱਡੇ ਇਲਜ਼ਾਮ ਵੀ ਲੱਗੇ ਨੇ। 78 ਸਾਲਾ ਇਹ ਵਿਅਕਤੀ, ਜਿਸ ਤੇ ਇਸ ਦੀ ਨੂੰਹ ਨੇ ਇਲਜ਼ਾਮ ਲਾਏ ਨੇ ਕਿ ਮਾੜੀ ਨਜ਼ਰ ਰੱਖਦਾ ਸੀ। ਤਾਂ ਇਸੇ ਮਾਮਲੇ ਦੇ ਵਿੱਚ ਇਹ ਜਿਹੜਾ ਕੇਸ ਸਾਹਮਣੇ ਆਇਆ ਤਾਂ ਦੱਸਿਆ ਜਾ ਰਿਹਾ ਹੈ ਕਿ ਵਿਧਵਾ ਨੂੰਹ ਹੈ, ਪੁੱਤ ਦੀ ਮੌਤ ਤੋਂ ਬਾਅਦ ਇਹ ਸਹੁਰਾ ਜਿਹੜਾ ਆਪਣੀ ਨੂੰਹ ਤੇ ਮਾੜੀ ਅੱਖ ਰੱਖਦਾ ਸੀ ਤੇ ਇਸ ਦੇ ਵੱਲੋਂ ਆਪਣੀ ਨੂੰਹ ਨੂੰ ਪ੍ਰਪੋਜ਼ ਕੀਤਾ ਗਿਆ। ਇਸ ਦੇ ਨਾਲ ਕਿ ਉਸ ਦੇ ਨਾਲ ਕਈ ਵਾਰ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਮਹਿਲਾ ਜਿਹੜੀ ਹੈ ਉਹ ਪੁਲਿਸ ਦੇ ਕੋਲ ਪਹੁੰਚੀ ਹੈ।
दो बेटों के साथ वो अपने ससुराल में ही बहुत निश्चिंत होकर के रह रही थी कि ससुर पिता स्वरूप होते हैं और उनका सानिध्य उनके गार्जियनशिप में जो है वो आराम से रह पाएगी। लेकिन एक दिन वो बीमार पड़े और उस बीमार में जो है उन्होंने सीमाओं को लांघने की कोशिश।